ਬਾਬਾ ਜੀ, ਮੇਰੀ ਬੇਟੀ ਦੀ ਅਸੀਂ ਬੇਟੀ ਮੰਗੀ ਸੀ, ਸ਼ਹੀਦਾਂ ਸਿੰਘਾਂ ਦਾ ਅਰਦਾਸ ਕਰੀ ਸੀ, ਉਹਨੂੰ ਬੇਟੀ ਓ ਦਿੱਤੀ ਆ ਬਾਬਾ ਜੀ ਨੇ। ਅਸੀਂ ਬੇਟੀ ਮੰਗਦੇ ਸੀ। ਬਹੁਤ ਸੋਹਣੀ ਆ ਮੇਰੀ ਦੋਹਤੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਉਹਨੂੰ। ਜਿਹੜੀ ਘਰੇ ਰਹਿੰਦੀ ਆ, ਉਹਨੂੰ ਇਹ ਕਹਿੰਦੇ ਆ ਵੱਧ ਤੋਂ ਵੱਧ ਆਵੋ, ਰੋਜ਼ ਦੇ ਚੁਪਹਿਰਾ ਸਾਹਿਬ ਸ਼ੁਰੂ ਕਰੋ, ਹਰ ਰੋਜ਼ ਦੇ। ਹਾਂ, ਵੱਧ ਤੋਂ ਵੱਧ ਸੰਗਤਾਂ ਜੁੜਨ ਗੁਰੂ ਸਾਹਿਬ ਜੀ ਨਾਲ। ਜਿਹੜੇ ਸੰਗਤ ਆਫਤਾਂ ਆ ਰਹੀਆਂ ਨੇ, ਉਹਨਾਂ ਨੂੰ ਮਹਾਰਾਜ ਹੱਥ ਦੇ ਕੇ ਰੱਖਣ, ਹਨਾ, ਬੱਚਿਆਂ ਨੂੰ ਵੀ ਹੱਥ ਦੇ ਕੇ ਰੱਖਣ। ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਕਿੰਨਾ ਕੁਝ ਹੋਇਆ ਆਪਣੇ ਨਾਲ ਨਾ, ਉਹਦੇ ਕਰਕੇ ਹਰ ਰੋਜ਼ ਹੀ ਅ, ਬੈ- ਸੰਗਤ ਜੁੜ ਕੇ ਬੈਠੇ। ਬਾਬਾ ਦੀਪ ਸਿੰਘ ਜੀ ਦੇ ਘਰ ਬਹੁਤ ਕੁਛ ਆ, ਚੜ੍ਹਦੀ ਕਲਾ ਬਾਬਾ ਦੇ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਇਹ ਬੇਨਤੀ ਆ ਵੀ ਇੱਕ ਐਤਵਾਰ ਨੂੰ ਚੁਪਹਿਰਾ ਸਾਹਿਬ ਨਹੀਂ, ਰੋਜ਼ ਦਾ ਚੁਪਹਿਰਾ ਸਾਹਿਬ ਸ਼ੁਰੂ ਕਰੋ। ਜਿੰਨਾ ਕਲਯੁਗ ਘੋਰ ਵਰਤੇ ਨਾ ਇਸ ਟਾਈਮ, ਉਹ ਇਹ ਨਾਮ ਨੇ ਠੱਲ ਪਾਉਣੀ ਆ ਉਹਨੂੰ। ਉਹ ਨਾਮ ਜਿੰਨੇ ਅਸੀਂ ਸਿਮਰਨ ਕਰਾਂਗੇ, ਉਨਾ ਹੀ ਮਹਾਰਾਜ ਸਾਰੀਆਂ ਸਾਡੀਆਂ ਗਲਤੀਆਂ ਮਾਫ ਕਰੂਗਾ, ਜਿੰਨੀ ਅਸੀਂ ਹੁਣ ਤੱਕ ਗਲਤੀਆਂ ਕੀਤੀਆਂ।
ਕਦੋਂ ਤੋਂ ਆਉਂਦੇ ਹੋ ਜੀ ਬਾਬਾ ਦੀਪ ਸਿੰਘ ਜੀ?
ਅਸੀਂ ਤਾਂ ਇੱਥੇ ਹੀ ਰਹਿੰਦੇ ਆ, ਬਾਬਾ ਜੀ ਕੋਲੇ ਗੇੜਾ ਲੱਗਦਾ ਰਹਿੰਦਾ ਸਾਡਾ।
ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਹੋਈ?
ਸਾਰੀਆਂ ਹੋਈਆਂ ਮਹਾਰਾਜ।
ਕੋਈ ਇੱਕ ਇੱਕ ਸੰਗਤ ਦੇ ਨਾਲ ਸ਼ੇਅਰ ਕਰੋ।
ਬਾਬਾ ਜੀ, ਮੇਰੀ ਬੇਟੀ ਦੀ ਅਸੀਂ ਬੇਟੀ ਮੰਗੀ ਸੀ, ਸ਼ਹੀਦਾਂ ਸਿੰਘਾਂ ਦਾ ਅਰਦਾਸ ਕਰੀ ਸੀ, ਉਹਨੂੰ ਬੇਟੀ ਓ ਦਿੱਤੀ ਆ ਬਾਬਾ ਜੀ ਨੇ। ਅਸੀਂ ਬੇਟੀ ਮੰਗਦੇ ਸੀ। ਹਾਂਜੀ, ਬਹੁਤ ਸੋਹਣੀ ਆ ਮੇਰੀ ਦੋਹਤੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਉਹਨੂੰ। ਹਾਂਜੀ।
ਘਰੇ ਜਿਹੜੀ ਸੰਗਤ, ਉਹਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਘਰੇ?
ਜਿਹੜੀ ਘਰੇ ਰਹਿੰਦੀ ਆ, ਉਹਨੂੰ ਇਹ ਕਹਿੰਦੇ ਆ ਵੱਧ ਤੋਂ ਵੱਧ ਆਵੋ, ਰੋਜ਼ ਦੇ ਚੁਪਹਿਰਾ ਸਾਹਿਬ ਸ਼ੁਰੂ ਕਰੋ, ਹਰ ਰੋਜ਼ ਦੇ ਹੀ।
ਠੀਕ ਹੈ ਜੀ।
ਹਾਂ, ਵੱਧ ਤੋਂ ਵੱਧ ਸੰਗਤਾਂ ਜੁੜਨ ਗੁਰੂ ਸਾਹਿਬ ਜੀ ਨਾਲ। ਜਿਹੜੇ ਸੰਗਤ ਆਫਤਾਂ ਆ ਰਹੀਆਂ ਨੇ, ਉਹਨਾਂ ਨੂੰ ਮਹਾਰਾਜ ਹੱਥ ਦੇ ਕੇ ਰੱਖਣ, ਹਨਾ, ਬੱਚਿਆਂ ਨੂੰ ਵੀ ਹੱਥ ਦੇ ਕੇ ਰੱਖਣ। ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਕਿੰਨਾ ਕੁਝ ਹੋਇਆ ਆਪਣੇ ਨਾਲ ਨਾ, ਉਹਦੇ ਕਰਕੇ ਹਰ ਰੋਜ਼ ਹੀ ਅ, ਬੈ- ਸੰਗਤ ਜੁੜ ਕੇ ਬੈਠੇ। ਠੀਕ ਹੈ, ਜਿਹਨਾਂ ਨੂੰ ਐਤਵਾਰ ਨੂੰ ਟਾਈਮ ਐਤਵਾਰ ਨੂੰ ਆਵੇ, ਇਹਨਾਂ ਨੂੰ ਅੱਗੋਂ ਪਿੱਛੋਂ ਟਾਈਮ ਅੱਗੋਂ ਪਿੱਛੋਂ ਹੋਣ। ਬਾਬਾ ਦੀਪ ਸਿੰਘ ਜੀ ਦੇ ਘਰ ਬਹੁਤ ਕੁਛ ਆ, ਚੜ੍ਹਦੀ ਕਲਾ ਬਾਬਾ ਦੇ ਘਰ। ਜੋ ਵੀ ਤੁਸੀਂ ਮੰਗੋਗੇ ਉਹੀ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਇਹ ਬੇਨਤੀ ਆ ਵੀ ਇੱਕ ਐਤਵਾਰ ਨੂੰ ਚੁਪਹਿਰਾ ਸਾਹਿਬ ਨਹੀਂ, ਰੋਜ਼ ਦਾ ਚੁਪਹਿਰਾ ਸਾਹਿਬ ਸ਼ੁਰੂ ਕਰੋ। ਜਿੰਨਾ ਕਲਯੁਗ ਘੋਰ ਵਰਤੇ ਨਾ ਇਸ ਟਾਈਮ, ਉਹ ਇਹ ਨਾਮ ਨੇ ਠੱਲ ਪਾਉਣੀ ਆ ਉਹਨੂੰ। ਉਹ ਨਾਮ ਜਿੰਨੇ ਅਸੀਂ ਸਿਮਰਨ ਕਰਾਂਗੇ, ਉਨਾ ਹੀ ਮਹਾਰਾਜ ਸਾਰੀਆਂ ਸਾਡੀਆਂ ਗਲਤੀਆਂ ਮਾਫ ਕਰੂਗਾ, ਜਿੰਨੀ ਅਸੀਂ ਹੁਣ ਤੱਕ ਗਲਤੀਆਂ ਕੀਤੀਆਂ।
ਕਦੋਂ ਤੋਂ ਆਉਂਦੇ ਹੋ ਜੀ ਬਾਬਾ ਦੀਪ ਸਿੰਘ ਜੀ?
ਅਸੀਂ ਤਾਂ ਇੱਥੇ ਹੀ ਰਹਿੰਦੇ ਆ, ਬਾਬਾ ਜੀ ਕੋਲੇ ਗੇੜਾ ਲੱਗਦਾ ਰਹਿੰਦਾ ਸਾਡਾ।
ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਹੋਈ?
ਸਾਰੀਆਂ ਹੋਈਆਂ ਮਹਾਰਾਜ।
ਕੋਈ ਇੱਕ ਇੱਕ ਸੰਗਤ ਦੇ ਨਾਲ ਸ਼ੇਅਰ ਕਰੋ।
ਬਾਬਾ ਜੀ, ਮੇਰੀ ਬੇਟੀ ਦੀ ਅਸੀਂ ਬੇਟੀ ਮੰਗੀ ਸੀ, ਸ਼ਹੀਦਾਂ ਸਿੰਘਾਂ ਦਾ ਅਰਦਾਸ ਕਰੀ ਸੀ, ਉਹਨੂੰ ਬੇਟੀ ਓ ਦਿੱਤੀ ਆ ਬਾਬਾ ਜੀ ਨੇ। ਅਸੀਂ ਬੇਟੀ ਮੰਗਦੇ ਸੀ। ਹਾਂਜੀ, ਬਹੁਤ ਸੋਹਣੀ ਆ ਮੇਰੀ ਦੋਹਤੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਉਹਨੂੰ। ਹਾਂਜੀ।
ਘਰੇ ਜਿਹੜੀ ਸੰਗਤ, ਉਹਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਘਰੇ?
ਜਿਹੜੀ ਘਰੇ ਰਹਿੰਦੀ ਆ, ਉਹਨੂੰ ਇਹ ਕਹਿੰਦੇ ਆ ਵੱਧ ਤੋਂ ਵੱਧ ਆਵੋ, ਰੋਜ਼ ਦੇ ਚੁਪਹਿਰਾ ਸਾਹਿਬ ਸ਼ੁਰੂ ਕਰੋ, ਹਰ ਰੋਜ਼ ਦੇ ਹੀ।
ਠੀਕ ਹੈ ਜੀ।
ਹਾਂ, ਵੱਧ ਤੋਂ ਵੱਧ ਸੰਗਤਾਂ ਜੁੜਨ ਗੁਰੂ ਸਾਹਿਬ ਜੀ ਨਾਲ। ਜਿਹੜੇ ਸੰਗਤ ਆਫਤਾਂ ਆ ਰਹੀਆਂ ਨੇ, ਉਹਨਾਂ ਨੂੰ ਮਹਾਰਾਜ ਹੱਥ ਦੇ ਕੇ ਰੱਖਣ, ਹਨਾ, ਬੱਚਿਆਂ ਨੂੰ ਵੀ ਹੱਥ ਦੇ ਕੇ ਰੱਖਣ। ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਕਿੰਨਾ ਕੁਝ ਹੋਇਆ ਆਪਣੇ ਨਾਲ ਨਾ, ਉਹਦੇ ਕਰਕੇ ਹਰ ਰੋਜ਼ ਹੀ ਅ, ਬੈ- ਸੰਗਤ ਜੁੜ ਕੇ ਬੈਠੇ। ਠੀਕ ਹੈ, ਜਿਹਨਾਂ ਨੂੰ ਐਤਵਾਰ ਨੂੰ ਟਾਈਮ ਐਤਵਾਰ ਨੂੰ ਆਵੇ, ਇਹਨਾਂ ਨੂੰ ਅੱਗੋਂ ਪਿੱਛੋਂ ਟਾਈਮ ਅੱਗੋਂ ਪਿੱਛੋਂ ਹੋਣ। ਬਾਬਾ ਦੀਪ ਸਿੰਘ ਜੀ ਦੇ ਘਰ ਬਹੁਤ ਕੁਛ ਆ, ਚੜ੍ਹਦੀ ਕਲਾ ਬਾਬਾ ਦੇ ਘਰ। ਜੋ ਵੀ ਤੁਸੀਂ ਮੰਗੋਗੇ ਉਹੀ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।